ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੁਸੀਂ ਵੇਖ ਰਹੇ ਹੋ ਟੀਵੀ ਪ੍ਰਾਈਮ ਏਸ਼ੀਆ ਤੇ ਮੈਂ ਹਾਂ ਤੁਹਾਡਾ ਆਪਣਾ jatinder pannu. ਮੈਂ ਵਿਦੇਸ਼ ਵਿੱਚ ਬੈਠਾ, ਅਚਾਨਕ ਮੇਰੇ ਮਨ ਵਿੱਚ ਇੱਕ ਖਿਆਲ ਆਇਆ। ਕਦੇ-ਕਦੇ ਮੈਂ ਲੰਮੀਆਂ ਗੱਲਾਂ ਤੁਹਾਡੇ ਨਾਲ ਕਰਦਾ ਹੁੰਦਾ ਸਾਂ। ਮੈਂ ਤੁਹਾਡੀਆਂ ਨਾਲ ਲੰਮੀਆਂ ਗੱਲਾਂ 1-1.5 ਮਿੰਟ ਦੀਆਂ ਵੀ ਕੀਤੀਆਂ ਨੇ ਜਦੋਂ ਕੋਵਿਡ ਦੇ ਦਿਨ ਸਨ। ਮੈਂ ਘੰਟੇ ਸਵਾ ਘੰਟੇ ਦੀਆਂ ਵੀ ਕੀਤੀਆਂ। ਫੋਕਸ ਪ੍ਰੋਗਰਾਮ ਜਿਹੜਾ ਅੱਜ ਕੱਲ੍ਹ ਗੁਰਪ੍ਰੀਤ ਸੰਧਾਂਵਾਲੀਆ ਤੇ ਪਰਮਵੀਰ ਬਾਠ ਆਮ ਤੌਰ 'ਤੇ ਕਰਦੇ ਨੇ, ਉਹਦੀ ਸ਼ੁਰੂਆਤ ਵਿੱਚ ਮੈਂ ਵੀ ਹੁੰਦਾ ਸਾਂ। ਫਿਰ ਹੌਲੀ ਹੌਲੀ ਸਿਹਤ ਦੀਆਂ ਸਮੱਸਿਆਵਾਂ ਕਰਕੇ ਮੈਂ ਪਿੱਛੇ ਹਟਦਾ ਗਿਆ। ਇਹਨਾਂ ਸਾਰਿਆਂ ਬੜਾ ਜ਼ੋਰ ਲਾਇਆ ਕਿ ਮੈਂ ਉਹਦੇ 'ਚ ਕਦੇ ਕਦਾਈ ਆਉਂਦਾ ਰਿਹਾ, ਪਰ ਮੈਂ ਆ ਨਹੀਂ ਸਕਿਆ। ਇਹਦੇ ਬਾਵਜੂਦ 2-3 ਮੌਕੇ ਇਹੋ ਜਿਹੇ ਆਏ ਜਦੋਂ ਪ੍ਰਾਈਮ ਏਸ਼ੀਆ ਵੱਲੋਂ ਹਾਲਾਤ ਇੱਦਾਂ ਦੇ ਸਨ ਕਿ ਉਹਨਾਂ ਨੇ ਮੈਨੂੰ ਆਖਿਆ ਕਿ ਤੁਸੀਂ ਸ਼ਾਮਲ ਹੋ, ਤੇ ਮੈਂ ਹਾਸੇ ਨਾਲ ਆਖਿਆ ਕਿ ਸ਼ਾਮਲ ਕੀ ਕਰਨਾ, ਫਿਰ ਮੈਂ ਇਕੱਲਾ ਹੀ ਕਰ ਦਿੰਦਾ। ਤੇ ਮੈਂ ਉਹ ਲਾਈਵ ਪ੍ਰੋਗਰਾਮ Prime Focus ਦਾ ਵੀ ਇਕੱਲੇ ਨੇ ਕੀਤਾ ਤੇ ਘੰਟੇ ਤੋਂ ਵੱਧ ਸਮਾਂ ਬੈਠ ਕੇ ਗੱਲਾਂ ਕਰਦਾ ਰਿਹਾ। ਮੈਨੂੰ ਨਹੀਂ ਪਤਾ ਉਹ ਪਸੰਦ ਤੁਸਾਂ ਕੀਤੀਆਂ ਕਿ ਨਹੀਂ ਕੀਤੀਆਂ। ਤੁਹਾਡੀਆਂ ਜਿਹੜੀਆਂ ਟਿੱਪਣੀਆਂ ਸਨ ਉਹ ਫਿਰ ਵੀ ਮੇਰਾ ਹੌਸਲਾ ਵਧਾਉਣ ਵਾਲੀਆਂ ਸਨ। ਮੇਰਾ ਨਹੀਂ, ਟੀਵੀ ਪ੍ਰਾਈਮ ਏਸ਼ੀਆ ਦਾ ਵੀ ਹੌਸਲਾ ਲਗਾਤਾਰ ਜਿਸ ਤਰ੍ਹਾਂ ਤੁਸੀਂ ਵਧਾਉਂਦੇ ਰਹਿੰਦੇ ਹੋ, ਤੁਸੀਂ ਉਦੋਂ ਵੀ ਵਧਾਇਆ ਸੀ, ਅੱਗੋਂ ਵੀ ਵਧਾਉਂਦੇ ਰਹੋਗੇ। ਇਸ ਗੱਲ ਲਈ ਟੀਵੀ ਪ੍ਰਾਈਮ ਏਸ਼ੀਆ ਦੀ ਪੂਰੀ ਟੀਮ ਤੇ ਸਾਡੇ CEO ਅਮਨ ਖਟਕੜ ਜੀ ਵੱਲੋਂ ਮੈਂ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਸਾਡਾ ਲਗਾਤਾਰ ਸਾਥ ਦੇ ਰਹੇ ਹੋ। ਅੱਜ ਫਿਰ ਜਦੋਂ ਮੈਂ ਵਿਦੇਸ਼ ਵਿੱਚ ਬੈਠਾ, ਮੇਰਾ ਦਿਲ ਕੀਤਾ ਕਿ ਮੈਂ ਤੁਹਾਡੇ ਨਾਲ ਗੱਲਾਂ ਕਰਾਂ। ਇੱਥੇ ਵਿਦੇਸ਼ ਦੇ ਵਿੱਚ ਬਹੁਤ ਕੁਝ ਇਹੋ ਜਿਹਾ ਹੁੰਦਾ ਜਿਹੜਾ ਮੁੜ ਮੁੜ ਕੇ ਖਿਆਲ ਆਉਂਦਾ ਕਿ ਕੀ ਕਦੇ ਇਹ ਸਾਡੇ ਦੇਸ਼ ਵਿੱਚ ਨਹੀਂ ਹੋ ਸਕਦਾ। ਸਾਡੇ ਦੇਸ਼ ਤੋਂ ਪਿੱਛੋਂ ਜਿਹੜੇ ਆਜ਼ਾਦ ਹੋਏ ਦੇਸ਼ ਨੇ ਉਹ ਤਰੱਕੀ ਦੀ ਦੌੜ ਵਿੱਚ ਭਾਰਤ ਨਾਲੋਂ ਅੱਗੇ ਨਿਕਲ ਗਏ। ਅਸੀਂ ਕਿਉਂ ਨਾ ਨਿਕਲ ਸਕੇ? ਅੱਗੇ ਨਾ ਨਿਕਲਦੇ, ਘੱਟੋ ਘੱਟ ਬਰਾਬਰ ਹੀ ਤੁਰੇ ਆਉਂਦੇ। ਅਸੀਂ ਪਹਿਲਿਆਂ 5, 7, 10 ਵਿੱਚ ਹੀ ਹੁੰਦੇ, ਅਸੀਂ 40, 50 ਵਿੱਚ ਹੀ ਹੁੰਦੇ, ਅਸੀਂ ਤਾਂ ਕਿਤੇ ਲੱਭਦੇ ਹੀ ਨਹੀਂ। ਜਦੋਂ ਕਦੇ ਕਦਾਈ ਕੋਈ ਅੰਕੜੇ ਆਉਂਦੇ ਆ, ਅਸੀਂ ਆਪਣੀ ਸ਼ਰਮਿੰਦਗੀ ਲੁਕਾਉਣ ਵਾਸਤੇ ਇਹ ਦੱਸਣਾ ਸ਼ੁਰੂ ਕਰ ਦਿੰਦੇ ਨੇ, ਪਾਕਿਸਤਾਨ ਤੇ ਸਾਡੇ ਤੋਂ ਥੱਲੇ ਆ ਨਾ, ਕਿ ਅਸੀਂ ਮੁਕਾਬਲਾ ਸਿਰਫ ਪਾਕਿਸਤਾਨ ਨਾਲ ਹੀ ਕਰੀ ਜਾਣਾ। ਇਸ ਕਰਕੇ ਕਰੀ ਜਾਣਾ ਕਿ ਕਦੇ ਉਹ ਸਾਡੇ ਵਿੱਚ ਹੁੰਦਾ ਸੀ ਤੇ ਫਿਰ ਵੱਖ ਹੋ ਗਿਆ। ਉਹਦੀਆਂ ਆਪਣੀਆਂ ਸਮੱਸਿਆਵਾਂ ਨੇ। ਇੱਕ ਧਰਮ ਦੇ ਆਧਾਰ ਤੇ ਰਾਜ ਬਣਾ ਲਿਆ। ਰਾਜ ਬਣਾਉਣ ਵਾਲੇ ਨੂੰ ਵੀ ਨਹੀਂ ਸੀ ਪਤਾ ਕਿ ਮੈਂ ਕੀ ਬਣਾ ਬੈਠਾ। ਜੇ ਪਤਾ ਹੁੰਦਾ ਤੇ ਕੁਝ ਨਾ ਕੁਝ ਸੋਚ ਲੈਂਦਾ।
ਉਹਦਾ ਆਪਣਾ ਭਾਈਚਾਰਾ ਅੱਜ ਉਸ ਪਾਕਿਸਤਾਨ ਦੇ ਵਿੱਚ ਕੁੱਟ ਖਾ ਰਿਹਾ, ਜਿਹੜੇ ਪਾਕਿਸਤਾਨ ਦੇ ਕਰੰਸੀ ਨੋਟਾਂ ਦੇ ਉੱਤੇ ਉਹਦੀ ਫੋਟੋ ਲੱਗੀ ਹੈ ਤੇ ਜਿੱਥੇ ਉਹਨੂੰ ਇਸ ਵੇਲੇ ਤੱਕ ਵੀ ਆਪਣਾ ਫਾਦਰ ਆਫ ਨੇਸ਼ਨ ਮੰਨਿਆ ਜਾਂਦਾ। ਉਹ ਜਿਹੜੇ ਹਾਲਾਤ ਤੋਂ ਨਿਕਲਿਆ ਸੀ, ਇਸਲਾਮ ਦੇ ਨਾਂ ਤੇ ਵੱਖਰਾ ਦੇਸ਼ ਬਣਾ ਗਿਆ, ਪਰ ਇਸਲਾਮ ਦੀਆਂ ਧਾਰਨਾਵਾਂ, ਇਸਲਾਮ ਦੀ ਮਰਿਆਦਾ, ਉਹਦੀ ਸ਼ਰ੍ਹਾ ਦੇ ਮੁਤਾਬਕ ਕਦੇ ਵੀ ਉਹਨੇ ਜ਼ਿੰਦਗੀ ਨਹੀਂ ਗੁਜ਼ਾਰੀ। ਉਹਨੇ ਆਪ ਇੱਕ ਗੈਰ ਮੁਸਲਮਾਨ ਕੁੜੀ ਨਾਲ ਵਿਆਹ ਕਰਿਆ ਸੀ ਤੇ ਆਪਣੀ ਇੱਕੋ ਇੱਕ ਧੀ ਜਿਹੜੀ ਹੈਗੀ ਸੀ, ਇੱਕੋ ਔਲਾਦ, ਉਹਦਾ ਗੈਰ ਮੁਸਲਮ ਨਾਲ ਵਿਆਹ ਹੁੰਦਾ ਵੇਖ ਕੇ ਬਰਦਾਸ਼ਤ ਨਹੀਂ ਸੀ ਕਰ ਸਕਿਆ ਤੇ ਸੰਬੰਧ ਤੋੜਦੇ ਸਨ। ਚਲੋ, ਉਹ ਉਹਨਾਂ ਦਾ ਮਾਮਲਾ ਕੀ ਅਸੀਂ ਹੁਣ ਉਹਦੇ ਨਾਲ ਆਪਣਾ ਮੁਕਾਬਲਾ ਕਰਦੇ ਰਵਾਂਗੇ ਤੇ ਸਦੀਆਂ ਤੱਕ ਕਰਦੇ ਰਵਾਂਗੇ? ਸਦੀਆਂ ਤੱਕ ਮੈਂ ਇਸ ਕਰਕੇ ਆਖਿਆ ਕਿ 47 ਤੋਂ ਬਾਅਦ ਦੇ ਗਿਣਨੇ ਸ਼ੁਰੂ ਕਰ ਲਓ, ਕਿੰਨੇ ਬਣਦੇ ਨੇ। 53 ਸਾਲ ਤਾਂ ਉਹ ਸਨ ਤੇ 25 ਆਹ ਲੰਘ ਗਏ, ਅਸੀਂ 78 ਸਾਲ ਗੁਜ਼ਾਰ ਗਏ, ਬਾਕੀ ਦੇ 22 ਸਾਲ ਰਹਿ ਗਏ ਆ। ਕੋਈ ਗੱਲ ਨਹੀਂ ਬਾਈ ਜੀ, ਉਹ ਵੀ ਸਾਡੇ ਗੁਜ਼ਰ ਜਾਣਗੇ, ਪਰ ਅਸੀਂ ਮੁਕਾਬਲਾ ਪਾਕਿਸਤਾਨ ਨਾਲ ਹੀ ਕਰਦੇ ਰਵਾਂਗੇ। ਪਾਕਿਸਤਾਨ ਦੇ ਮੈਂ ਖਿਲਾਫ ਬਹੁਤ ਬੋਲਦਾ ਰਿਹਾ, ਪਰ ਮੈਂ ਪਾਕਿਸਤਾਨ ਦੀ ਲੀਡਰਸ਼ਿਪ ਦੇ ਖਿਲਾਫ ਬੋਲਿਆ, ਮੈਂ ਪਾਕਿਸਤਾਨ ਦੀ ਸਰਕਾਰ ਦੇ ਖਿਲਾਫ ਬੋਲਿਆ, ਮੈਂ ਪਾਕਿਸਤਾਨ ਦੇ ਲੋਕਾਂ ਦੇ ਖਿਲਾਫ ਕਦੇ ਨਹੀਂ ਬੋਲਿਆ। ਇਸ ਕਰਕੇ ਬੋਲਦਾ ਕਿ ਮੈਂ ਆਪਣੇ ਦੇਸ਼ ਦੀ ਲੀਡਰਸ਼ਿਪ ਦੇ ਖਿਲਾਫ ਵੀ ਬੋਲਦਾ, ਇਸ ਕਰਕੇ ਬੋਲਦਾ ਕਿ ਮੈਂ ਆਪਣੀ ਸਰਕਾਰ, ਸਰਕਾਰ ਨਹੀਂ ਸਰਕਾਰਾਂ, ਮੈਂ ਮਨਮੋਹਨ ਸਿੰਘ ਦੇ ਖਿਲਾਫ ਵੀ ਬੋਲਿਆ ਸੀ। ਮੈਂ ਨਰਸਿਮਹਾ ਰਾਓ, ਇੰਦਰ ਕੁਮਾਰ ਗੁਜਰਾਲ ਹੋਰਾਂ ਨਾਲ ਨਿੱਜੀ ਤੌਰ ਤੇ ਸੰਬੰਧ ਸਨ, ਉਹਨਾਂ ਦੇ ਖਿਲਾਫ ਵੀ ਬੋਲਿਆ ਸਨ। ਦੇਵਗੌੜਾ ਦੇ ਖਿਲਾਫ ਤੇ ਬੋਲਣਾ ਹੀ ਸੀ, ਜਿਹਨੂੰ ਮੈਂ ਜਾਣਦਾ ਤੱਕ ਨਹੀਂ ਸੀ। ਵਾਜਪਾਈ ਸਾਹਿਬ ਨਾਲ ਚੰਗਾ ਮੇਲ ਜੋਲ ਸੀ, ਉਹਨਾਂ ਦੇ ਖਿਲਾਫ ਵੀ ਬੋਲਿਆ ਸਾਂ। ਨਰਿੰਦਰ ਮੋਦੀ ਦੇ ਖਿਲਾਫ ਵੀ ਬੋਲਦਾ, ਪਾਕਿਸਤਾਨ ਦੀ ਵੀ ਸਿਰਫ ਲੀਡਰਸ਼ਿਪ ਦੇ ਖਿਲਾਫ ਬੋਲਦਾ। ਪਾਕਿਸਤਾਨੀ ਭੈਣ ਭਰਾ ਸਾਡੇ ਲੋਕਾਂ ਵਰਗੇ ਹੀ ਸਾਦਾ ਜਿਹੇ ਲੋਕ ਨੇ, ਇਸ ਕਰਕੇ ਮੈਂ ਉਹਨਾਂ ਦੇ ਖਿਲਾਫ ਕਦੇ ਵੀ ਨਾ ਬੋਲਿਆ, ਨਾ ਮੈਂ ਬੋਲਣਾ ਚਾਹੁੰਦਾ। ਜਿਹੜੀ ਗੱਲ ਮੈਂ ਕਰਨੀ ਚਾਹੁੰਦਾ ਉਹ ਇਹ ਕਿ ਇੰਨਾ ਲੰਮਾ ਸਮਾਂ ਗੁਜ਼ਰ ਗਿਆ, ਅਸੀਂ ਸਮੱਸਿਆਵਾਂ ਹੱਲ ਕਰਨ ਦੀਆਂ ਗੱਲਾਂ ਕੀਤੀਆਂ ਸੀ, ਅਸੀਂ ਤਰੱਕੀ ਦੀ ਦੌੜ ਵਿੱਚ ਦੁਨੀਆ ਦੇ ਬਰਾਬਰ ਆਉਣ ਦੀਆਂ ਗੱਲਾਂ ਕੀਤੀਆਂ ਸੀ ਤੇ ਸੀ ਨਹੀਂ, ਹੁਣ ਵੀ ਕਰਦੇ ਹਾਂ। ਬਲਕਿ ਹੁਣ ਤਾਂ ਸਾਡਾ ਨੇਤਾ, ਸਾਡਾ ਦੇਸ਼ ਦਾ ਪ੍ਰਧਾਨ ਮੰਤਰੀ ਭਾਰਤ ਨੂੰ ਵਿਸ਼ਵ ਗੁਰੂ ਬਣਾਉਣ ਨੂੰ ਫਿਰਦਾ। ਔਰ ਇੱਕ ਕਮੇਡੀਅਨ ਨੇ ਇੱਕ ਦਿਨ ਮਜ਼ਾਕ ਨਾਲ ਆਖਿਆ, ਅੱਧੇ ਤੋਂ ਜ਼ਿਆਦਾ ਗੁਰੂ ਤਾਂ ਤੁਸੀਂ ਜੇਲ੍ਹਾਂ 'ਚ ਤਾੜ ਦਿੱਤੇ ਆ, ਆਸਾਰਾਮ ਤੁਹਾਡਾ ਜੇਲ੍ਹ ਵਿੱਚ ਆ, ਜੇ ਬਾਹਰ ਹੁੰਦਾ ਤੇ ਇਹਨੇ ਵਿਸ਼ਵ ਗੁਰੂ ਬਣਾ ਦੇਣਾ ਸੀ। ਰਾਮ ਰਹੀਮ ਤਾਂ ਜੇਲ੍ਹ ਵਿੱਚ ਆ, ਜੇ ਬਾਹਰ ਹੁੰਦਾ ਉਹਨੇ ਗੁਰੂ ਬਣਾ ਦੇਣਾ ਸੀ। ਇੱਦਾਂ ਦੇ ਉਹਨੇ 6-7 ਗਿਣਾ ਕੇ ਆਖਿਆ, ਧਰਮ ਗੁਰੂਆਂ ਨੂੰ ਤੇ ਤੁਸੀਂ ਜੇਲ੍ਹ ਵਿੱਚ ਤਾੜ ਦਿੱਤਾ ਤੇ ਵਿਸ਼ਵ ਗੁਰੂ ਕਾਹਦੇ ਨਾਲ ਬਣਨਾ? ਉਸ ਕਮੇਡੀਅਨ ਨੂੰ ਪਤਾ ਸੀ ਇਹ ਕਿੱਦਾਂ ਦੇ ਧਰਮ ਗੁਰੂ ਆ, ਪਰ ਉਹ ਮਜ਼ਾਕ ਉਡਾਉਂਦਾ ਸੀ।
ਅੱਜ ਅਸੀਂ ਜਿੱਥੇ ਪਹੁੰਚੇ ਪਏ ਹਾਂ, ਸਾਡਾ ਦੇਸ਼ ਦਾ ਮੁਖੀ ਇਹ ਕਹਿੰਦਾ ਕਿ ਅਸੀਂ ਵਿਸ਼ਵ ਗੁਰੂ ਬਣਾ ਦੇਣਾ, ਪਰ ਵਿਸ਼ਵ ਗੁਰੂ ਬਣਾਉਣ ਵਾਸਤੇ ਜੋ ਕੁਝ ਚਾਹੀਦਾ, ਉਹ ਇਕੱਲੀਆਂ ਨੀਤੀਆਂ ਨਹੀਂ ਕਾਫੀ ਹੁੰਦੀਆਂ, ਨੀਤ ਇੱਕ ਚਾਹੀਦੀ ਹੁੰਦੀ। ਉਸ ਨੀਤ ਦੇ ਪੱਖ ਤੋਂ ਨਾ ਕੇਂਦਰ ਦੀ ਸਰਕਾਰ ਅੱਗੇ ਵੱਧ ਸਕੀ ਹੈ, ਨਾ ਸੂਬਿਆਂ ਦੀਆਂ ਸਰਕਾਰਾਂ ਅੱਗੇ ਵੱਧ ਸਕੀਆਂ। ਹਾਂ, ਝੂਠ ਬੋਲਣ ਦਾ ਮੁਕਾਬਲਾ ਇੰਨਾ ਤਕੜਾ ਕਿ ਜੇ ਇਸ ਮੁਕਾਬਲੇ ਦੀ ਕੋਈ ਸ਼ੀਲਡ ਰੱਖੀ ਹੋਵੇ ਤੇ ਉਹਦੇ ਸਟੇਜ ਦੇ ਉੱਤੇ ਉਹ ਸ਼ੀਲਡ ਲੈਣ ਤੋਂ ਵੀ ਆਪੋ ਵਿੱਚ ਲੀਡਰ ਲੜ ਪੈਣਗੇ ਕਿ ਸਭ ਤੋਂ ਵੱਧ ਝੂਠ ਤਾਂ ਮੈਂ ਬੋਲਿਆ ਸੀ। ਮੈਂ 5 ਸਾਲ ਪਹਿਲਾਂ ਇੱਕ ਵਾਰੀ ਸੁਣਿਆ ਸੀ ਕਿ ਅਮਰੀਕਾ ਦੇ ਵਿੱਚ ਇੱਕ ਮੀਡੀਆ ਅਦਾਰੇ ਨੇ ਆਪਣੇ ਦਫ਼ਤਰ 'ਚ ਇੱਕ ਘੜੀ ਲਾਈ ਹੋਈ ਹੈ, ਜਿਹੜੀ ਘੜੀ ਡੋਨਲਡ ਟਰੰਪ ਦੇ ਹਰ ਝੂਠ ਨਾਲ ਇੱਕ ਵਾਰੀ ਟਿਕ ਕਰਕੇ ਤੇ ਸਕਿੰਟਾਂ ਦੀ ਘੜੀ ਵਾਂਗ ਅੱਗੇ ਵੱਧਦੀ ਹੈ। ਤੇ ਉਹਦੇ ਬਾਅਦ ਕਿਸੇ ਨੇ ਮਜ਼ਾਕ ਕੀਤਾ ਸੀ, ਕਹਿੰਦੇ ਜੀ ਫਿਰ ਤਾਂ ਉਹੋ ਜਿਹੀ ਘੜੀ ਜਿਹੜੀ ਇੱਥੇ ਭਾਰਤ ਵਿੱਚ ਹੀ ਬਣਾ ਦੇਣੀ ਚਾਹੀਦੀ ਹੈ। ਸਾਡੇ ਲੀਡਰ ਵੀ ਹੈਗੇ ਜਿਹੜੇ ਇੰਨਾ ਝੂਠ ਬੋਲਦੇ ਆ, ਇੰਨੀ ਵਾਰੀ ਟਿਕ ਟਿਕ ਕਰੇਗੀ ਉਹ ਘੜੀ ਕਿ ਉਹ ਗਰਮੀਆਂ ਦੇ ਵਿੱਚ ਪੱਖੇ ਦਾ ਕੰਮ ਦੇ ਸਕਦੀ ਹੈ। ਇੰਨਾ ਜ਼ਿਆਦਾ ਝੂਠ ਬੋਲਦੇ ਆ। ਮੈਂ ਉਹਨਾਂ ਦੇ ਝੂਠਾਂ ਦੀ ਗੱਲ ਨਹੀਂ ਕਰਨੀ ਚਾਹੁੰਦਾ, ਉਹਦੇ ਤੋਂ ਅੱਗੇ ਜਾ ਕੇ ਹੋਰ ਗੱਲ ਕਰਨੀ ਚਾਹੁੰਦਾ। ਇੱਕ congress ਦਾ ਲੀਡਰ ਹੈ ਸ਼ਸ਼ੀ ਥਰੂਰ, ਮੈਂ ਉਹਨੂੰ ਕਦੇ ਵੀ ਪਸੰਦ ਨਹੀਂ ਕੀਤਾ। ਉਹ ਮੰਤਰੀ ਸੀ ਤਾਂ ਵੀ ਨਹੀਂ ਕੀਤਾ, ਉਹ ਮੰਤਰੀ ਪੁਣੇ ਨੂੰ ਛੱਡ ਕੇ ਪਾਸੇ ਹੋ ਗਿਆ, ਮੈਂ ਤਾਂ ਵੀ ਨਹੀਂ ਕੀਤਾ, ਵਿਵਾਦਾਂ ਵਿੱਚ ਰਿਹਾ। ਪਰ ਕੱਲ੍ਹ ਇੱਕ ਗੱਲ ਉਹਨੇ ਆਪਣੀ ਪਾਰਟੀ ਦੇ ਲੀਡਰ ਰਾਹੁਲ ਗਾਂਧੀ ਬਾਰੇ ਕਹਿ ਦਿੱਤੀ। ਕਹਿੰਦਾ ਕੁਝ ਲੋਕ ਭਰਮ ਵਿੱਚ ਜਿਉਣਾ ਚਾਹੁੰਦੇ ਤੇ ਜਿਉਂਦੇ ਰਹਿਣ, ਅਸੀਂ ਕੀ ਕਰ ਸਕਦੇ, ਉਹ ਹਕੀਕਤਾਂ ਨੂੰ ਮੰਨਣਾ ਨਹੀਂ ਚਾਹੁੰਦੇ। ਨਾਂ ਨਹੀਂ ਉਹਨੇ ਲਿਆ ਆਪਣੇ ਲੀਡਰ ਦਾ, ਪਰ ਲੀਡਰ ਦਾ ਨਾਂ ਲਏ ਬਗੈਰ ਤੋਂ ਉਹਨੇ ਗੱਲ ਕਹਿ ਦਿੱਤੀ। ਜਿਹੜੀ ਗੱਲ ਉਹਨੇ ਰਾਹੁਲ ਗਾਂਧੀ ਬਾਰੇ ਕਹੀ, ਇਹ ਗੱਲ ਸਾਡੇ ਦੇਸ਼ ਦੇ ਹਰ ਛੋਟੇ ਵੱਡੇ ਲੀਡਰ ਬਾਰੇ ਲਾਗੂ ਕੀਤੀ ਜਾ ਸਕਦੀ ਹੈ ਕਿ ਸਾਡੇ ਕਈ ਲੀਡਰ ਜਿਹੜੇ ਆ ਭਰਮ ਦੀ ਸਥਿਤੀ ਵਿੱਚ ਜਿਉਣਾ ਚਾਹੁੰਦੇ ਆ ਤੇ ਭਰਮ ਦੀ ਸਥਿਤੀ ਵਿੱਚ ਸਾਰੇ ਦੇਸ਼ ਨੂੰ ਜਿਉਂਦੇ ਰੱਖਣਾ ਚਾਹੁੰਦੇ ਆ। ਜਿਹੜੀ ਭਰਮ ਦੀ ਸਥਿਤੀ ਹੈ, ਜਦੋਂ ਪਤਾ ਹੋਵੇ ਕਿ ਅੰਨ ਮਿਲਦਾ ਨਹੀਂ, ਪਾਣੀ ਵੀ ਅਸੀਂ ਖਰਾਬ ਕਰਤਾ, ਹਵਾ ਪਲੀਤ ਕਰ ਦਿੱਤੀ, ਘਰ ਖਾਣ ਨੂੰ ਨਹੀਂ, ਮਾਂ ਪੀਣ ਗਈ ਹੈ, ਤੇ ਫਿਰ ਉਸ ਭਰਮ ਦੀ ਸਥਿਤੀ ਵਿੱਚ ਅਸੀਂ ਕਿੰਨੇ ਕੁ ਦਿਨ ਕੱਟਾਂਗੇ? ਉਸ ਭਰਮ ਦੀ ਸਥਿਤੀ ਦਾ ਹਾਲ ਕੀ ਹੈ? ਮੈਂ ਤੁਹਾਨੂੰ ਇਹ ਦੱਸਾਂ ਕਿ ਇੱਕ ਕਿਸਾਨ ਆਗੂ ਨੇ ਮਰਨ ਵਰਤ ਰੱਖ ਲਿਆ। ਸਾਰੇ ਪਾਸਿਆਂ ਤੋਂ ਜਦੋਂ ਜ਼ੋਰ ਪਿਆ, ਕੇਂਦਰ ਸਰਕਾਰ ਨੇ ਆਖਿਆ ਅਸੀਂ ਗੱਲ ਕਰਾਂਗੇ। ਜਿਹਦਾ ਮਰਨ ਵਰਤ ਸੀ, ਮਰਨ ਵਰਤ ਤੇ ਘੜੀਆਂ ਪਲਾਂ ਦਾ ਮਾਮਲਾ ਹੁੰਦਾ, ਉਸ ਮਰਨ ਵਰਤ ਨੂੰ ਵੀ ਇੰਨਾ ਲਮਕਾਇਆ ਗਿਆ ਕਿ ਹੁਣ ਕਈ ਮੀਟਿੰਗਾਂ ਹੋ ਚੁੱਕੀਆਂ ਨੇ। ਕੱਲ੍ਹ ਫਿਰ ਇੱਕ ਮੀਟਿੰਗ ਹੋ ਗਈ। ਉਸ ਮੀਟਿੰਗ ਵਿੱਚ ਕਹਿੰਦੇ ਜੀ ਬੜੀ ਅੱਗੇ ਗੱਲ ਵਧੀ ਹੈ। ਮੈਂ ਕਿਹਾ ਕੀ ਵਧੀ ਹੈ? ਕਹਿੰਦੇ ਜੀ ਉਹਨਾਂ ਆਖਿਆ ਅਸੀਂ MSP ਬਾਰੇ ਸੋਚ ਰਹੇ ਹਾਂ। ਮੈਂ ਕਿਹਾ ਸੋਚ ਰਹੇ ਹਾਂ, ਇਹ ਤਾਂ 2014 'ਚ ਪ੍ਰਧਾਨ ਮੰਤਰੀ ਬਣਨ ਤੋਂ ਪਹਿਲਾਂ ਨਰਿੰਦਰ ਮੋਦੀ ਨੇ ਆਖਿਆ ਸੀ, ਅਸੀਂ ਸੋਚ ਨਹੀਂ ਰਹੇ, ਜਿਸ ਦਿਨ ਮੈਂ ਸਰਕਾਰ ਦਾ ਮੁਖੀ ਬਣਿਆ ਆਉਂਦੇ ਸਾਰ ਸਵਾਮੀਨਾਥਨ ਕਮਿਸ਼ਨ ਦੀਆਂ ਰਿਪੋਰਟਾਂ ਲਾਗੂ ਕਰ ਦੂੰਗਾ। ਉਹ ਤੇ ਮੈਂ ਕਿਹਾ 2014 ਤੋਂ ਪਹਿਲਾਂ 2013 'ਚ ਕਹਿ ਦਿੱਤਾ ਸੀ ਤੇ 12 ਸਾਲਾਂ ਬਾਅਦ ਹੁਣ ਕਹਿੰਦੇ ਅਸੀਂ ਸਿਰਫ ਸੋਚ ਰਹੇ ਹਾਂ। ਜੇ ਸੋਚ ਰਹੇ ਹਾਂ ਤੇ ਕੰਮ ਕਦੋਂ ਕਰਨਗੇ? ਕਿਸੇ ਬੰਦੇ ਨੇ ਪੁੱਛਿਆ ਸੀ, ਅਮਰੀਕਾ ਜਾਣਾ ਹੋਵੇ ਤੇ ਹਵਾਈ ਟਿਕਟ ਦੇ ਪੈਸੇ ਕਿੰਨੇ ਲੱਗਦੇ? ਅਗਲੇ ਨੇ ਪੁੱਛਿਆ, ਤੂੰ ਕਦੋਂ ਜਾਣਾ? ਪੁੱਛਣ ਵਾਲੇ ਨੂੰ ਪਤਾ ਸੀ ਕਿ ਜੇ 3 ਮਹੀਨੇ ਬਾਅਦ ਤੇ ਟਿਕਟ ਲਈਏ ਸਸਤੀ ਪੈਂਦੀ ਹੈ, ਖੜ੍ਹੇ ਪੈਰ ਲਈਏ ਤੇ ਮਹਿੰਗੀ ਪੈਂਦੀ ਹੈ। ਉਹਨੇ ਇਸ ਕਰਕੇ ਪੁੱਛ ਲਿਆ ਕਿ ਜਾਣਾ ਕਦੋਂ ਈ? ਠਹਿਰ ਕੇ ਜਾਣਾ ਤਾਂ ਸਸਤੀ ਲੈਣੀ ਹੈ ਕਿ ਖੜ੍ਹੇ ਪੈਰ ਜਾਣਾ ਤੇ ਮਹਿੰਗੀ ਲੈਣੀ ਪਊ? ਉਹਨੇ ਪੁੱਛਿਆ, ਤੂੰ ਕਦੋਂ ਜਾਣਾ ਹੈ? ਤੇ ਕਹਿਣ ਵਾਲਾ ਕਹਿੰਦਾ, ਜਾਣਾ ਤਾਂ ਨਹੀਂ, ਮੈਂ ਸੋਚ ਰਿਹਾ। ਤੇ ਦੂਜਾ ਹੱਸ ਕੇ ਕਹਿੰਦਾ, ਸੋਚਣ ਵਾਲੀ ਟਿਕਟ ਤੇ ਮੁਫਤ ਹੀ ਮਿਲਦੀ, ਉਹਦਾ ਤੇ ਕੋਈ ਪੈਸਾ ਨਹੀਂ ਲੱਗਦਾ, ਸੋਚਣ ਦੇ ਪੈਸੇ ਨਹੀਂ ਲੱਗਦੇ ਹੁੰਦੇ। ਮੋਦੀ ਸਾਹਿਬ 2013 ਤੋਂ ਸੋਚਦੇ ਆ, ਸੋਚੀ ਜਾਂਦੇ, ਸੋਚੀ ਜਾਣ ਦਿਓ, ਕੋਈ ਗੱਲ ਨਹੀਂ, ਵਧੀਆ ਚੱਲਦਾ ਕੰਮ। ਇਹੋ ਜਿਹੇ ਹਾਲਾਤ ਦੇ ਵਿੱਚ ਦੂਸਰੀ ਗੱਲ ਮੈਂ ਫਿਰ ਜਿਹੜੀ ਕਹਿਣੀ ਚਾਹੁੰਦਾ ਉਹ ਇਹ ਹੈ ਕਿ ਸਾਡੇ ਸਮਾਜ ਦਾ ਬੇੜਾ ਗਰਕ ਹੋ ਰਿਹਾ। ਨਾ ਸਾਡੇ ਸਮਾਜੀ ਚਿੰਤਕ ਸੋਚਦੇ, ਨਾ ਸਰਕਾਰਾਂ ਸੋਚਦੀਆਂ। ਆਹ ਕੱਲ੍ਹ ਪਰਸੋਂ ਦੀ ਗੱਲ ਹੈ ਕਿ ਜਾਗੋ ਦੇ ਵਿੱਚ ਬੰਦਾ ਫੇਰ ਮਰ ਗਿਆ। NRI ਪਰਿਵਾਰ ਦੇ ਵਿੱਚ ਵਿਆਹ ਸੀ, ਗੋਲੀ ਚੱਲਦੀ ਸੀ, ਕਹਿੰਦੇ ਜੀ ਬੰਦਾ ਹਾਰਟ ਅਟੈਕ ਨਾਲ ਮਰ ਗਿਆ। ਪੁਲਿਸ ਨੂੰ ਦੱਸਿਆ ਕਿ ਨਹੀਂ ਦੱਸਿਆ, ਮਿਲ ਕੇ ਕੀਤਾ ਕਿ ਉੱਦਾਂ ਕੀਤਾ, ਸੰਸਕਾਰ ਕਰਤਾ। ਰੌਲਾ ਪੈਂਦਾ ਜੀ ਬੰਦਾ ਮਾਰ ਦਿੱਤਾ ਗਿਆ। ਇਹ ਪਹਿਲਾ ਬੰਦਾ ਨਹੀਂ ਸੀ, ਇੱਥੇ ਤਾਂ ਹਰ ਮਹੀਨੇ ਇੱਕ ਅੱਧਾ ਬੰਦਾ ਮਾਰਿਆ ਜਾ ਰਿਹਾ। ਇਕੱਲੇ Punjab ਵਿੱਚ ਨਹੀਂ, ਹਰਿਆਣੇ ਵਿੱਚ, ਯੂਪੀ ਵਿੱਚ, ਰਾਜਸਥਾਨ ਵਿੱਚ, ਦਿੱਲੀ ਵਿੱਚ ਬੰਦੇ ਮਰੇ ਨੇ। ਪਰ ਕੀ ਕਿਸੇ ਸਰਕਾਰ ਨੇ ਕਦੇ ਇਹਦੇ ਬਾਰੇ ਇਹ ਫੈਸਲਾ ਕੀਤਾ ਕਿ ਜਿਹੜੇ ਪਰਿਵਾਰ ਵਿੱਚ ਫਾਇਰ ਹੋਣਗੇ ਉਸ ਪਰਿਵਾਰ ਦੇ ਉੱਤੇ, ਪਰਿਵਾਰ ਦੇ ਮੁਖੀ ਤੇ, ਗੰਨ ਲਿਆਉਣ ਵਾਲੇ ਤੇ, ਗੰਨ ਚਲਾਉਣ ਵਾਲੇ ਤੇ ਤੇ ਚਲਵਾਉਣ ਵਾਲਿਆਂ ਤੇ, ਜਿਹੜੇ ਲਾਗੇ ਖੜ੍ਹੇ ਸਾਰਿਆਂ ਤੇ ਪਰਚਾ ਦਰਜ ਕਰਕੇ ਅੰਦਰ ਕੀਤੇ ਜਾਣਗੇ? ਕਰ ਦਿੱਤੇ ਜਾਣ, ਅੱਗੇ ਤੋਂ ਬੰਦੇ ਦੇ ਪੁੱਤ ਬਣ ਜਾਣਗੇ। ਕਿਸੇ ਸਰਕਾਰ ਨੇ ਕਦੇ ਕੋਈ ਚਿੰਤਾ ਨਹੀਂ ਕੀਤੀ। ਅਸੀਂ ਹੋਰ ਗੱਲਾਂ ਦੀ ਚਿੰਤਾ ਜ਼ਿਆਦਾ ਕਰਦੇ ਹਾਂ। ਪਿਛਲੇ 2 ਦਿਨਾਂ ਤੋਂ ਰੌਲਾ ਪੈਂਦਾ ਪਿਆ ਭਾਰਤ ਦੀ ਰਾਜਨੀਤੀ, Punjab ਦੀ ਰਾਜਨੀਤੀ। ਜਦੋਂ ਮੈਂ ਪੜ੍ਹਦਾ ਤੇ ਉਹਦੇ ਵਿੱਚ ਇਹੋ ਜਿਹੇ ਰੌਲੇ ਬਹੁਤ ਸੁਣਨ ਨੂੰ ਮਿਲੇ। ਜਿਹੜਾ ਪਿਛਲੇ 2 ਦਿਨਾਂ ਤੋਂ ਰੌਲਾ ਪੈ ਰਿਹਾ ਉਹ Punjab ਦੀ ਰਾਜਨੀਤੀ ਦਾ। ਜਲੰਧਰ ਦੇ ਵਿੱਚ ਇੱਕ ਉਪ ਚੋਣ ਹੋਈ ਸੀ ਪਾਰਲੀਮੈਂਟ ਦੀ, ਉਹਦੇ ਵਿੱਚ congress ਤੋਂ ਲਿਆਂਦਾ ਬੰਦਾ ਆਮ ਆਦਮੀ ਪਾਰਟੀ ਨੇ ਜਿਤਾ ਕੇ ਆਪਣਾ ਬਣਾ ਲਿਆ ਤੇ ਅਗਲੇ ਸਾਲ ਤੱਕ ਭਾਜਪਾ ਨੇ ਖਿਸਕਾ ਲਿਆ। ਉਹ ਚੋਣ ਦੀ ਗੱਲ ਮੈਂ ਨਹੀਂ ਕਰਨੀ। ਉਹ ਚੋਣ ਮੁੱਕਦੇ ਸਾਰ ਹੀ Punjab ਦੇ ਇੱਕ ਧੜੱਲੇਦਾਰ ਮੰਤਰੀ ਕੁਲਦੀਪ ਧਾਲੀਵਾਲ ਦੇ ਬਾਕੀ ਮਹਿਕਮੇ ਖੋਹ ਲਏ ਤੇ ਉਹਨੂੰ ਪ੍ਰਸ਼ਾਸਕੀ ਸੁਧਾਰਾਂ ਦਾ ਮਹਿਕਮਾ ਦੇ ਦਿੱਤਾ। ਹੁਣ 1.5 ਸਾਲ ਪਤਾ ਲੱਗਾ, 1.5 ਸਾਲ ਬਾਅਦ ਇਹ ਪਤਾ ਲੱਗਦਾ ਪਿਆ ਕਿ ਉਹ ਮਹਿਕਮਾ ਹੀ ਹੈ ਨਹੀਂ ਔਰ ਉਹ ਮਹਿਕਮਾ ਉਹਦੇ ਖਾਤੇ 'ਚ ਲਿਖਿਆ ਰਿਹਾ, ਉਹਨੂੰ ਵੀ ਪਤਾ ਨਹੀਂ ਮਹਿਕਮਾ ਕਿੱਥੇ ਹੈ।
ਇਹਦੇ ਉੱਤੇ ਬਿਕਰਮ ਸਿੰਘ ਮਜੀਠੀਆ ਵੀ ਬੋਲਿਆ, ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਬੋਲਿਆ, ਆਪੋਜੀਸ਼ਨ ਦੇ ਸਾਰੇ ਛੋਟੇ ਵੱਡੇ ਲੀਡਰ ਬੋਲੇ ਆ। ਔਰ ਇਹਨਾਂ ਨੇ ਜਿਹੜਾ ਅਟੈਕ ਕੀਤਾ Punjab ਸਰਕਾਰ ਤੇ, ਬਿਲਕੁਲ ਠੀਕ ਅਟੈਕ ਕੀਤਾ ਕਿ ਮੁੱਖ ਮੰਤਰੀ ਨੇ ਆਪਣੇ ਮੰਤਰੀ ਨੂੰ ਉਹ ਮਹਿਕਮਾ ਅਲਾਟ ਕਰ ਦਿੱਤਾ ਜਿਹੜਾ ਮਹਿਕਮਾ ਹੀ ਹੈ ਨਹੀਂ। ਉਹ ਬਾਬੂਆਂ ਨੇ, ਉਹ ਸਾਰਿਆਂ ਨੇ ਜਿਨ੍ਹਾਂ ਨੇ ਇਹ ਲਿਸਟਾਂ ਬਣਾਈਆਂ ਸਨ, ਉਹਨਾਂ ਨੇ ਕਿਉਂ ਨਾ ਦੱਸਿਆ ਜੀ ਇਹ ਤੇ ਮਹਿਕਮਾ ਹੀ ਹੈ ਨਹੀਂ, ਇਹਦੇ ਤੇ ਇੰਨਾ ਚਿਰ ਤੱਕ ਰੌਲਾ ਕਿਉਂ ਨਾ ਪਿਆ? ਹੁਣ ਆਪੋਜੀਸ਼ਨ ਦੇ ਲੀਡਰ ਕਹਿੰਦੇ ਆ ਕਿ ਕਿੱਦਾਂ ਸਰਕਾਰ ਚੱਲਦੀ ਆ, ਉਹ ਮਹਿਕਮਾ ਅਲਾਟ ਕਰਤਾ ਜਿਹੜੇ ਮਹਿਕਮੇ ਕੋਲ ਦਫ਼ਤਰ ਹੀ ਹੈ ਨਹੀਂ, ਜਿਹਦਾ ਦਫ਼ਤਰ ਹੀ ਇਹਦਾ ਮਤਲਬ ਉਹਦਾ ਸਟਾਫ ਵੀ ਕੋਈ ਨਹੀਂ, ਉਹਦੇ ਕੋਈ ਕੰਮ ਵੀ ਕੋਈ ਨਹੀਂ, ਮੰਤਰੀ ਨੂੰ ਮਹਿਕਮਾ ਅਲਾਟ ਕਰਤਾ। ਮੈਂ ਇਹਨੂੰ ਦੂਸਰੇ ਪੱਖ ਤੋਂ ਪੁੱਛਦਾ, ਸਰਕਾਰ ਤਾਂ ਸਿਰੇ ਦੀ ਨਿਕੰਮੀ ਨਿਕਲੀ ਜਿਹਨੇ ਇਹੋ ਜਿਹਾ ਮਹਿਕਮਾ ਅਲਾਟ ਕਰਤਾ, ਪਰ ਤੁਸੀਂ ਤੇ ਬੜੇ ਕੰਮ ਵਾਲੇ ਬੰਦੇ ਆ, ਤੁਸੀਂ ਤੇ ਸਾਊ ਆ, ਤੁਹਾਡੇ ਕੋਲ ਤਾਂ ਜ਼ਿੰਦਗੀ ਦਾ ਤਜਰਬਾ ਹੈ, ਤੁਸੀਂ ਤਾਂ ਤਿੰਨ ਤਿੰਨ ਪੰਜ ਪੰਜ ਛੇ ਛੇ ਸੱਤ ਸੱਤ ਵਾਰ ਵਾਰ ਸਰਕਾਰਾਂ ਵਿੱਚ ਕਦੇ ਮੰਤਰੀ ਰਹੇ ਹੋ ਤੇ ਕਦੇ ਆਪੋਜੀਸ਼ਨ ਵਿੱਚ ਤੁਸੀਂ MLA ਰਹੇ ਹੋ ਤੇ MP ਰਹੇ ਹੋ। ਇੱਕ ਗੱਲ ਦੱਸੋ, ਇਸ 1.5 ਸਾਲ ਦੇ ਦੌਰਾਨ ਤੁਹਾਡੇ ਵਿੱਚੋਂ ਕਿਸੇ ਇੱਕ ਨੇ ਇਹਨਾਂ 32 ਦੰਦਾਂ ਚੋਂ ਇੱਕ ਵਾਰੀ ਆਖਿਆ ਕਿ ਇੱਕ ਸਰਕਾਰ ਦਾ ਇਹੋ ਜਿਹਾ ਵੀ ਮਹਿਕਮਾ ਇੱਕ ਮੰਤਰੀ ਨੂੰ ਦਿੱਤਾ ਗਿਆ ਜਿਹੜਾ ਮਹਿਕਮਾ ਹੀ ਹੈ ਨਹੀਂ? ਤੁਸੀਂ ਕਿੰਨਾ ਰੌਲਾ ਪਾਇਆ ਸੀ ਵਿਧਾਨ ਸਭਾ 'ਚ, ਗੁੰਗਾ ਬੋਲਾ ਸਪੀਕਰ ਮੁਰਦਾਬਾਦ, ਕਿਹੜੀ ਗੱਲ ਤੇ ਆਖਿਆ ਸੀ? ਤਾਂ ਇਸ ਗੱਲ ਦੇ ਉੱਤੇ ਆਖਿਆ ਸੀ ਕਿ ਵਿਧਾਨ ਸਭਾ ਦਾ ਸੈਸ਼ਨ ਗੈਰ ਕਾਨੂੰਨੀ ਸੱਦਿਆ ਗਿਆ। ਮੈਂ ਉਸ ਦਿਨ ਗੈਲਰੀ 'ਚ ਬਹਿ ਕੇ ਸਾਰਾ ਕੁਝ ਵੇਖਿਆ ਸੀ। 2 ਘੰਟੇ ਤੋਂ ਵੱਧ ਤੁਸੀਂ ਧਮੱਚੜ ਪਾਇਆ ਤੇ ਉਹਦੇ ਤੋਂ ਬਾਅਦ ਨਤੀਜਾ ਕੀ ਨਿਕਲਿਆ? ਮੁੱਖ ਮੰਤਰੀ ਨੇ ਤੇ ਜਿਹੜਾ ਪਾਰਲੀਮੈਂਟਰੀ ਮਾਮਲਿਆਂ ਦਾ ਮੰਤਰੀ ਅਮਨ ਅਰੋੜਾ ਸੀ, ਉਹਨਾਂ ਦੋਵਾਂ ਉੱਠ ਕੇ ਕਹਿ ਦਿੱਤਾ। ਤੇ ਤੁਹਾਡੀ congress ਦੀ ਸਰਕਾਰ ਵੇਲੇ ਵੀ ਇਸੇ ਤਰ੍ਹਾਂ ਹੋਇਆ ਸੀ, ਕੇਂਦਰ ਵਿੱਚ ਵਾਜਪਾਈ ਸਰਕਾਰ ਵੇਲੇ ਵੀ ਇਸੇ ਤਰ੍ਹਾਂ ਹੋਇਆ ਸੀ। ਮਾਮਲਾ ਸੁਪਰੀਮ ਕੋਰਟ 'ਚ ਗਿਆ ਸੀ ਤੇ ਸੁਪਰੀਮ ਕੋਰਟ ਨੇ ਆਖਿਆ ਸੀ ਇਹ ਜਿਹੜਾ ਸੈਸ਼ਨ ਹੈ ਗੈਰ ਸੰਵਿਧਾਨਕ ਨਹੀਂ, ਉਸੇ ਤਰ੍ਹਾਂ ਹੀ ਸਾਡਾ ਗੈਰ ਸੰਵਿਧਾਨਕ ਨਹੀਂ। ਤੁਸੀਂ ਚੁੱਪ ਵੱਟ ਕੇ ਬੈਠ ਗਏ। ਫਿਰ ਤੁਸੀਂ ਉੱਠ ਕੇ ਆਖਿਆ ਕਿਉਂ ਨਾ ਕਿ ਸਾਡੇ ਤੋਂ ਗਲਤੀ ਹੋਈ ਹੈ? ਨਾ ਸਰਕਾਰ ਵਾਲਿਆਂ ਇਸ ਗੱਲ ਵਾਸਤੇ ਦਬਾਅ ਪਾਇਆ। ਇਹ ਸਰਕਾਰ ਵੀ ਕਿੱਦਾਂ ਚੱਲਦੀ ਮੈਨੂੰ ਨਹੀਂ ਸਮਝ ਲੱਗਦੀ, ਤੇ ਮੈਨੂੰ ਇਹ ਵੀ ਨਹੀਂ ਸਮਝ ਲੱਗਦੀ ਕਿ ਚਲਾਉਂਦਾ ਕੌਣ ਹੈ। bhagwant mann ਬਿਆਨ ਤੇ ਦੇ ਰਿਹਾ, ਪਰ ਉਹਦੇ ਬਿਆਨਾਂ ਚੋਂ ਲੱਭਦਾ ਕੱਖ ਨਹੀਂ ਮੈਨੂੰ ਵੀ। ਪਰ ਮੈਂ ਤੁਹਾਡੇ ਤੋਂ ਪੁੱਛਦਾ ਵੀ ਆਪੋਜੀਸ਼ਨ ਵੀ ਜੇ ਇੰਨੀ ਨਿਕੰਮੀ ਹੋ ਜਾਵੇ ਤੇ ਫਿਰ ਤਾਂ ਕੰਮ ਚੱਲੀ ਜਾਂਦਾ। Punjab ਦੇ ਲੋਕਾਂ ਨੂੰ ਮਿਲਣਾ ਕੀ ਹੈ ਤੇ Punjab ਇਕੱਲੇ ਨੂੰ ਕਿਉਂ, ਭਾਰਤ ਨੂੰ ਕੀ ਮਿਲਣਾ? ਮੈਂ ਤਾਂ ਇਹ ਵੀ ਸੋਚ ਕੇ ਹੈਰਾਨ ਹੋਈ ਜਾਂਦਾ। ਪਿਛਲੇ ਕੁਝ ਦਿਨਾਂ ਤੋਂ ਇਹ ਰੌਲਾ ਪੈ ਰਿਹਾ ਕਿ ਅਮਰੀਕਾ ਵਾਲਿਆਂ ਨੇ ਭਾਰਤ ਦੇ ਫੰਡ ਰੋਕ ਦਿੱਤੇ। ਉਹਦੇ ਵਿੱਚ ਇਹ ਕਹਿੰਦੇ ਸੀ ਕਿ ਉਹਨਾਂ ਫੰਡਾਂ ਦੀ ਦੁਰਵਰਤੋਂ ਉਦੋਂ ਹੋਈ ਜਦੋਂ ਚੋਣ ਕਮਿਸ਼ਨ ਦਾ ਮੁਖੀ ਇੱਕ ਮੁਸਲਮਾਨ ਹੁੰਦਾ ਸੀ। ਉਹਨੇ ਆਖਿਆ ਜੀ ਮੇਰੇ ਵੇਲੇ ਕਿਹੜੇ ਫੰਡ ਆਏ ਤੇ ਕਿਹਨੂੰ ਦਿੱਤੇ ਗਏ ਮੈਨੂੰ ਤੇ ਪਤਾ ਵੀ ਨਹੀਂ, ਉਹ ਪਾਸੇ ਹੋ ਗਿਆ। ਫਿਰ ਡੋਨਲਡ ਟਰੰਪ ਜਿਹੜਾ ਲਮਕਾ ਕੇ ਕਹਿੰਦਾ ਹੁੰਦਾ ਸੀ Narendra Modi is my best friend, ਉਹਨੇ ਇੱਕ ਬਿਆਨ ਦੇ ਦਿੱਤਾ ਕਿ ਮੇਰੇ ਬੈਸਟ ਫਰੈਂਡ ਮੋਦੀ ਨੂੰ ਪੈਸੇ ਜਾਂਦੇ ਰਹੇ ਝੂਠ ਬੋਲ ਕੇ ਵੋਟਰਾਂ ਨੂੰ ਭਰਮਾਉਣ ਵਾਸਤੇ। ਉਹਨੇ ਆਪਣੇ ਮਿੱਤਰ ਦੇ ਖਿਲਾਫ ਇਹ ਬਿਆਨ ਕਿਉਂ ਦੇ ਦਿੱਤਾ? ਇਹੋ ਜਿਹੇ ਬਿਆਨ ਦਾ ਕੀ ਅਰਥ ਸੀ? ਇਹਦੇ ਉੱਤੇ ਧਿਆਨ ਦੇਣ ਦੀ ਥਾਂ ਇਹ ਇੱਧਰ ਉੱਧਰ ਦੀਆਂ ਗੱਲਾਂ ਮਾਰਦੇ ਰਹੇ।
ਕੱਲ੍ਹ ਉਹਨੇ ਹੋਰ ਗੱਲਾਂ ਕਹਿ ਦਿੱਤੀਆਂ ਨੇ। ਉਹਨਾਂ ਗੱਲਾਂ ਦੇ ਵਿੱਚ ਜੋ ਕੁਛ ਉਹਨੇ ਕਿਹਾ, ਅਸੀਂ ਤੇ ਇਸ ਕੰਮ ਲਈ ਦਿੱਤੇ, ਇਸ ਕੰਮ ਲਈ ਦਿੱਤੇ। ਹੁਣ ਸਾਰੀਆਂ ਗੱਲਾਂ ਤੋਂ ਬਾਅਦ ਪਤਾ ਇਹ ਲੱਗਾ ਕਿ ਭਾਰਤ ਵਿੱਚ ਅਮਰੀਕਾ ਦੇ 7 ਪ੍ਰੋਜੈਕਟ ਚੱਲਦੇ ਪਏ। ਉਹ ਜਿਹੜੇ 7 ਪ੍ਰੋਜੈਕਟ ਚੱਲ ਰਹੇ ਆ, ਇਹ ਡੋਨਲਡ ਟਰੰਪ ਕਹਿੰਦਾ ਕਿ ਅਮਰੀਕਾ ਵਿੱਚ ਚੋਣਾਂ ਵੇਲੇ ਬੂਥਾਂ ਦੇ ਉੱਤੇ ਆਮ ਲੋਕਾਂ ਦੀ ਹਾਜ਼ਰੀ ਜਿਹੜੀ ਹੈ, ਵੋਟਰਾਂ ਦੀ ਹਾਜ਼ਰੀ, ਉਹ ਵਧਾਉਣ ਵਾਸਤੇ ਭਾਰਤ ਨੂੰ ਪੈਸਾ ਦਿੱਤਾ ਜਾਂਦਾ ਰਿਹਾ। ਪਰ ਮੈਂ ਉਹ 7 ਪ੍ਰੋਜੈਕਟਾਂ ਦੀ ਰਿਪੋਰਟ ਵੇਖੀ ਹੈ, ਉਹਨਾਂ 7 ਦੇ ਵਿੱਚ ਵੋਟਰਾਂ ਨੂੰ ਵਧਾਉਣ ਵਾਲਾ ਤਾਂ ਮਾਮਲਾ ਹੀ ਕੋਈ ਨਹੀਂ। ਫਿਰ ਡੋਨਲਡ ਟਰੰਪ ਕਿਉਂ ਇਹ ਗੱਲ ਕਹਿ ਰਿਹਾ? ਉਹ ਕਹਿ ਰਿਹਾ ਕਿ ਉਹਦੇ ਕੋਲੋਂ ਕੋਈ ਅਖਬਾਰ ਆ, ਤੇ ਜੇ ਅਖਬਾਰ ਆ ਤੇ ਭਾਰਤ ਸਰਕਾਰ ਇਸ ਮਾਮਲੇ 'ਚ ਉਹਨੂੰ ਕਿਹੜੀ ਗੱਲ ਦੀ ਕਾਣੋ ਹੈ? ਆਖਰਕਾਰ ਕੀ ਸ਼ਰਮਿੰਦਗੀ ਹੈ ਕਿ ਭਾਰਤ ਸਰਕਾਰ ਦੇ ਸਾਹਮਣੇ ਸਿਰ ਚੁੱਕ ਕੇ ਇਹ ਵੀ ਕਹਿਣ ਵਾਲੀ ਨਹੀਂ ਕਿ ਤੂੰ ਝੂਠ ਬੋਲਦਾ। ਇਹ ਪੁਰਾਣੀਆਂ ਯਾਰੀਆਂ ਦੁਬਾਰਾ ਬਹਾਲ ਕਰਨ ਦੇ ਚੱਕਰ ਵਿੱਚ ਪਏ ਹੋਏ ਨੇ। ਉਸ ਚੱਕਰ ਦੇ ਵਿੱਚ ਭਾਰਤ ਦੀ ਬਦਨਾਮੀ ਵੀ ਹੋ ਰਹੀ ਹੈ। ਜਿਹੜੇ ਪ੍ਰਾਜੈਕਟਾਂ ਵਾਸਤੇ ਪੈਸਾ ਆਇਆ, ਉਹਨਾਂ ਪ੍ਰਾਜੈਕਟਾਂ ਦੇ ਵਿੱਚੋਂ ਇੱਕ ਪ੍ਰਾਜੈਕਟ ਤਾਂ ਸਾਡੀ ਵਿੱਦਿਆ ਨਾਲ ਵੀ ਸੰਬੰਧਿਤ ਹੈ, ਸਾਡੇ ਐਜੂਕੇਸ਼ਨ ਨਾਲ ਸੰਬੰਧਿਤ ਹੈ। ਐਜੂਕੇਸ਼ਨ ਦਾ ਮਾਮਲਾ ਇਹੋ ਜਿਹਾ ਜਿਹਦੇ ਵਿੱਚੋਂ ਅਗਲੇ ਭਵਿੱਖ ਦੇ ਸਾਡੇ ਨਾਗਰਿਕ ਜਿਹੜੇ ਉਹ ਤਿਆਰ ਕੀਤੇ ਜਾਣੇ ਆ। ਉਹਨਾਂ ਨਾਗਰਿਕਾਂ ਨੂੰ ਤਿਆਰ ਕਰਨ ਵਾਸਤੇ ਜੋ ਕੁਛ ਹੁੰਦਾ ਪਿਆ, ਅਸੀਂ ਤਾਂ ਹੈਰਾਨ ਹੈ ਕਿ ਉਹਦਾ ਕਦੇ ਕਿਸੇ ਨੂੰ ਚੇਤਾ ਹੀ ਨਹੀਂ ਆਇਆ। ਇੱਕ ਪੱਖ ਵਿਦਿਆਰਥੀਆਂ ਦਾ, ਦੂਸਰਾ ਪੱਖ ਵਿਦਿਆਰਥੀਆਂ ਵਾਸਤੇ ਵਿੱਦਿਅਕ ਤੇ ਦੂਸਰੇ ਪ੍ਰਬੰਧਾਂ ਦਾ, ਤੀਸਰਾ ਪੱਖ ਵਿਦਿਆਰਥੀਆਂ ਨੂੰ ਪੜ੍ਹਾਉਣ ਵਾਲਿਆਂ ਦਾ। ਇਹ ਤਿੰਨੇ ਪੱਖ ਵਿਚਾਰਨ ਵਾਲੇ ਆ। ਜਿਹੜਾ ਤੀਸਰਾ ਪੱਖ ਆ ਉਹ ਮੈਂ ਪਹਿਲਾਂ ਲੈਣਾ। ਕਾਲਜਾਂ ਦੇ ਵਿੱਚ ਜਿਹੜੇ ਕਾਲਜ ਸਰਕਾਰੀ ਮਦਦ ਨਾਲ ਚੱਲਦੇ ਪ੍ਰਾਈਵੇਟ ਕਾਲਜ ਨੇ, ਉਹਨਾਂ ਦੇ ਟੀਚਰਸ ਵਾਸਤੇ ਤੇ ਹੋਰ ਸਟਾਫ ਵਾਸਤੇ ਇੱਕ ਪੈਨਸ਼ਨ ਸਕੀਮ Punjab ਵਿੱਚ 1996 'ਚ ਹਰਚਰਨ ਸਿੰਘ ਬਰਾੜ ਦੀ ਸਰਕਾਰ ਨੇ ਲਾਗੂ ਕਰਨੀ ਸੀ, ਫੈਸਲਾ ਕਰ ਲਿਆ, ਲਾਗੂ ਨਹੀਂ ਕੀਤੀ ਗਈ। ਉਹਦੇ ਤੋਂ ਬਾਅਦ ਬਾਦਲ ਸਾਹਿਬ ਦੀ ਸਰਕਾਰ ਆ ਗਈ। ਮਾਮਲਾ ਚੱਲਦਾ ਚੱਲਦਾ ਅਦਾਲਤ ਵਿੱਚ ਚਲਾ ਗਿਆ। ਬਾਦਲ ਸਰਕਾਰ ਨੇ ਅਦਾਲਤ ਵਿੱਚ ਜਾ ਕੇ ਮੰਨ ਲਿਆ ਕਿ ਅਸੀਂ ਅਜੇ ਤੱਕ ਲਾਗੂ ਨਹੀਂ ਕਰ ਸਕੇ, ਮੁਆਫੀ ਮੰਗਦੇ ਹਾਂ ਤੇ ਲਾਗੂ ਕਰ ਦਿਆਂਗੇ। 2004 ਚ ਬਾਦਲ ਸਰਕਾਰ ਚਲੀ ਗਈ, ਮਾਮਲਾ ਫਿਰ ਅਦਾਲਤ ਵਿੱਚ ਚਲਾ ਗਿਆ। ਅਮਰਿੰਦਰ ਸਿੰਘ ਦੀ ਸਰਕਾਰ ਅਦਾਲਤ ਵਿੱਚੋਂ ਤਰੀਕਾਂ ਲਈ ਗਈ, ਲਈ ਗਈ ਤੇ ਲਈ ਗਈ, ਕੱਖ ਵੀ ਨਹੀਂ ਕੀਤਾ। 2007 ਵਿੱਚ ਤੁਰਦੇ ਬਣੇ। 2007 ਵਿੱਚ ਬਾਦਲ ਸਾਹਿਬ ਫਿਰ ਆ ਗਏ, ਇਹਨਾਂ ਦੀ ਸਰਕਾਰ ਚੱਲਦੀ ਰਹੀ। 2012 ਵਿੱਚ ਜਦੋਂ ਦੁਬਾਰਾ ਜਿੱਤੇ ਤੇ ਇਹਨਾਂ ਫੈਸਲਾ ਕਰਕੇ ਇਹ ਕਹਿ ਦਿੱਤਾ ਕਿ 1996 ਵਾਲੀ ਸਕੀਮ ਜਿਹੜੀ ਉਹ ਤਰੁੱਟੀਆਂ ਭਰਪੂਰ ਸੀ, ਅਸੀਂ ਇਹਦੀ ਥਾਂ ਤੇ ਨਵੀਂ ਸਕੀਮ ਲਿਆਵਾਂਗੇ। ਨਵੀਂ ਸਕੀਮ ਕਿਹੜੀ ਆ? ਨਵੀਂ ਸਕੀਮ ਦਾ ਲਾਰਾ ਬਹੁਤ ਵੱਡਾ ਹੁੰਦਾ, ਪਰ ਇੱਦਾਂ ਦੇ ਲਾਰਿਆਂ ਨੂੰ ਕਦੇ ਕਿਸੇ ਸਿਰੇ ਚੜ੍ਹਦੇ ਤਾਂ ਅਸੀਂ ਵੇਖਿਆ ਨਹੀਂ। ਉਹ ਲਾਰਾ ਸਿਰੇ ਨਹੀਂ ਚੜ੍ਹਿਆ। ਨਤੀਜਾ ਇਹ ਨਿਕਲਿਆ ਕਿ ਉਦੋਂ ਤੋਂ ਲੈ ਕੇ ਮਾਮਲਾ ਚੱਲਦਾ ਚੱਲਦਾ 1996 ਵਾਲੀ ਸਕੀਮ ਦਾ ਮਾਮਲਾ ਹੁਣ ਚਲਾ ਗਿਆ ਕੇਂਦਰ ਸਰਕਾਰ।
ਕੇਂਦਰ ਨੇ ਕੱਖ ਨਹੀਂ ਕੀਤਾ, ਸੁਪਰੀਮ ਕੋਰਟ ਚਲਾ ਗਿਆ। ਸੁਪਰੀਮ ਕੋਰਟ 'ਚ ਜੱਜਾਂ ਨੇ ਹੁਣ ਵਾਲੀ ਸਰਕਾਰ ਦੀ ਚੰਗੀ ਝਾੜ ਝੰਬ ਕੀਤੀ ਆ ਤੇ ਕਰਨੀ ਵੀ ਚਾਹੀਦੀ ਸੀ, ਤੇ ਨਿਕਲਿਆ ਉੱਥੋਂ ਕੀ? ਕੱਖ ਵੀ ਨਹੀਂ। ਉੱਥੇ Punjab ਸਰਕਾਰ ਨੂੰ ਝਾੜਾਂ ਪਈਆਂ ਕਿ ਤੇ ਕਰੋ, ਤੇ ਨਾ ਆਖਿਆ ਜੀ ਕਰ ਦਿਆਂਗੇ। ਕਿੰਨਾ ਕੁ ਅੱਗੇ ਕੀਤਾ, ਕਿੰਨਾ ਕੁ ਹੁਣ ਕਰ ਦੇਣਗੇ, ਮੈਨੂੰ ਨਹੀਂ ਪਤਾ। ਪਰ ਇਹਦੇ 'ਚ ਸਰਕਾਰ ਦਾ ਕਸੂਰ ਨਹੀਂ। ਇੰਨੇ ਸਮੇਂ 'ਚ 8 ਸਰਕਾਰਾਂ ਸ਼ਾਇਦ ਬਦਲ ਗਈਆਂ ਨੇ। ਇੰਨੀਆਂ ਸਰਕਾਰਾਂ ਬਦਲ ਜਾਣ ਤੋਂ ਬਾਅਦ ਵੀ ਜੇ ਕੰਮ ਨਹੀਂ ਹੋਇਆ ਤੇ ਕੌਣ ਜ਼ਿੰਮੇਵਾਰ ਹੈ? ਕੰਮ ਥੱਲੇ ਕੀ ਹੁੰਦਾ ਪਿਆ? ਮੇਰੇ ਕੋਲ ਇੱਕ ਰਿਪੋਰਟ ਅੱਜ ਦੇ ਅਖਬਾਰਾਂ ਵਿੱਚ ਭਾਸਕਰ ਅਖਬਾਰ ਨੇ ਛਾਪੀ ਹੈ। ਉਹ ਰਿਪੋਰਟ ਇਹ ਕਹਿੰਦੀ ਹੈ ਕਿ ਰਾਜਸਥਾਨ ਦੇ ਵਿੱਚ ਇੱਕ ਸਰਕਾਰੀ ਸਕੂਲ ਇਹੋ ਜਿਹਾ ਜਿੱਥੇ ਇੱਕ ਕਮਰਾ, ਇੱਕੋ ਕਮਰਾ ਜਿਹੜਾ ਵੱਡਾ ਹੈ, ਉਹਦੇ ਵਿੱਚ ਅੱਠ ਕਲਾਸਾਂ ਦੇ ਬੱਚੇ ਬੈਠਦੇ ਆ। 8 ਕਲਾਸਾਂ ਪ੍ਰਾਇਮਰੀ ਤੋਂ ਮਿਡਲ ਤੱਕ ਦੇ, 6 ਟੀਚਰ ਨੇ, 70 ਬੱਚੇ ਨੇ। ਜੇ ਇੱਕ ਕਮਰੇ 'ਚ 70 ਬੱਚੇ ਪੜ੍ਹਦੇ ਆ, ਉਸ ਕਮਰੇ 'ਚ 8 ਕਲਾਸਾਂ ਨੇ, 6 ਟੀਚਰ ਪੜ੍ਹਾਉਂਦੇ ਪਏ ਆ। ਉਹਨਾਂ ਨੇ ਫੋਟੋ ਛਾਪੀ ਹੈ, ਬੱਚੇ ਮੁੰਡੇ ਤੇ ਕੁੜੀਆਂ ਫਸ ਫਸ ਕੇ ਇੱਕ ਦੂਜੇ 'ਚ ਬੈਠੇ ਨੇ। ਅੱਡ ਅੱਡ ਪਾਸੇ ਕੰਧਾਂ ਦੇ ਉੱਤੇ ਬਲੈਕ ਬੋਰਡ ਦੀ ਥਾਂ ਰੰਗ ਬਰੰਗੇ ਬੋਰਡ ਬਣਾਏ ਆ ਔਰ 6 ਦੇ 6 ਟੀਚਰ ਉੱਚੀ ਉੱਚੀ ਬੋਲ ਕੇ ਬੱਚਿਆਂ ਨੂੰ ਪੜ੍ਹਾ ਰਹੇ ਆ ਤੇ ਬੱਚੇ ਉੱਚੀ ਉੱਚੀ ਬੋਲ ਕੇ ਜਵਾਬ ਦੇ ਰਹੇ ਆ। ਇੱਕੋ ਕਮਰੇ 'ਚ ਇੰਨੀਆਂ 8 ਕਲਾਸਾਂ ਦੇ ਬੱਚੇ ਉੱਚੀ ਉੱਚੀ ਬੋਲ ਕੇ ਜਵਾਬ ਦਿੰਦੇ ਹੋਣ ਤੇ ਕਿਹੜੇ ਟੀਚਰ ਨੂੰ ਪਤਾ ਲੱਗਦਾ ਉਹ ਮੇਰੇ ਵਾਲੇ ਬੱਚੇ ਬੋਲੇ ਆ ਕਿ ਉਹਦੇ ਵਾਲੇ ਬੋਲੇ ਆ? ਉਹ ਫੋਟੋ ਅਸੀਂ ਪ੍ਰਾਈਮ ਏਸ਼ੀਆ ਤੋਂ ਤੁਹਾਨੂੰ ਦਿਖਾ ਦਿਆਂਗੇ। ਭਾਸਕਰ ਅਖਬਾਰ ਨੂੰ ਧੰਨਵਾਦ ਦਿੰਦੇ ਹਾਂ ਕਿ ਉਹ ਫੋਟੋ ਛਾਪੀ, ਪਰ ਇਹ ਦੁਨੀਆ ਦੇ ਲੋਕਾਂ ਸਾਹਮਣੇ ਜਾਣੀ ਚਾਹੀਦੀ ਹੈ। ਪਤਾ ਲੱਗਣਾ ਚਾਹੀਦਾ ਕਿ ਭਾਰਤ ਦਾ ਵਿੱਦਿਅਕ ਸਿਸਟਮ ਇੰਨਾ ਵਿਕਸਿਤ ਹੋ ਗਿਆ ਕਿ ਇੱਕ ਕਮਰੇ 'ਚ 8 ਕਲਾਸਾਂ, 6 ਟੀਚਰ ਪੜ੍ਹਾਉਂਦੇ ਆ ਤੇ 70 ਬੱਚੇ ਬੈਠ ਸਕਦੇ ਆ। ਉਹਨਾਂ 6 ਦੇ 6 ਟੀਚਰਾਂ ਨੂੰ ਅਗਲੇ ਸਾਲ 26 ਜਨਵਰੀ 'ਤੇ ਸਨਮਾਨਿਤ ਕਰਨਾ ਚਾਹੀਦਾ। ਉਸ ਸਕੂਲ ਨੂੰ ਭਾਰਤ ਦੇ ਬੈਸਟ ਸਕੂਲ ਦਾ ਅਵਾਰਡ ਦੇ ਦੇਣਾ ਚਾਹੀਦਾ। ਅਸੀਂ ਅਮਲਾਂ 'ਚ ਕੱਖ ਨਹੀਂ ਕੀਤਾ, ਅਸੀਂ ਬਾਕੀ ਗੱਲਾਂ ਕਰੀ ਜਾ ਰਹੇ ਹਾਂ। ਗੱਲੀਂ ਅਸੀਂ ਵੱਡੇ ਹਾਂ, ਕਰਤੂਤਾਂ ਸਾਡੀਆਂ ਇਹੋ ਜਿਹੀਆਂ ਉਹਨਾਂ 'ਚੋਂ ਕਿਸੇ ਪਾਸੇ ਲੱਗ ਨਹੀਂ ਸਕੇ। ਜੇ ਭਾਰਤ ਨੇ ਇਸੇ ਤਰ੍ਹਾਂ ਤਰੱਕੀ ਕਰਨੀ ਹੈ ਤੇ ਫਿਰ ਤਰੱਕੀ ਦੀ ਮੰਜ਼ਿਲ ਅਸੀਂ ਕੋਈ ਛੱਡੀ ਨਹੀਂ, ਅਸੀਂ ਸਾਰੀਆਂ ਤੈਅ ਕਰ ਲਈਆਂ। ਤੇ ਜੇ ਅਸੀਂ ਅਮਲਾਂ ਵੱਲ ਵੇਖੀਏ ਤੇ ਭਾਰਤ ਉੱਥੇ ਦਾ ਉੱਥੇ ਖੜ੍ਹਾ। ਭਾਰਤ ਥੋੜ੍ਹੀਆਂ ਬਹੁਤੀਆਂ ਜਿਹੜੀਆਂ ਆਹ ਸਹੂਲਤਾਂ ਅਸੀਂ ਗਿਣਦੇ ਹਾਂ, ਮੋਬਾਈਲ ਮਿਲ ਗਏ, ਇਹ ਤਾਂ ਵੀ ਮਿਲਣੇ ਸੀ ਸਾਰੀ ਦੁਨੀਆ 'ਚ। ਜਿਹੜੇ ਬਿਲਕੁਲ ਗਰਕੇ ਹੋਏ ਮੁਲਕ ਹੈ ਉਹਨਾਂ 'ਚ ਵੀ ਲੋਕਾਂ ਕੋਲ ਘਰ ਘਰ ਪਹੁੰਚ ਗਏ। ਸੜਕਾਂ ਬਣ ਗਈਆਂ ਤੇ ਉੱਥੇ ਵੀ ਬਣ ਗਈਆਂ, ਕਿਉਂਕਿ ਮੰਡੀ ਦੇ ਵਿਕਾਸ ਲਈ ਸਰਮਾਏਦਾਰਾਂ ਨੇ ਬਣਾਉਣੀਆਂ ਸਨ। ਜਿਹੜੀਆਂ ਲੋਕਾਂ ਦੀ ਲੋੜ ਦੀਆਂ ਗੱਲਾਂ ਸੀ, ਲੋਕਾਂ ਨੂੰ ਜੋ ਮਿਲਣਾ ਚਾਹੀਦਾ ਸੀ, ਜੋ ਭਾਰਤ ਸਰਕਾਰ ਅਜੇ ਤੱਕ ਨਹੀਂ ਗੈਰ ਦੇ ਸਕੀ, ਤੇ ਫਿਰ ਫੋਕੀਆਂ ਟਾਹਰਾਂ ਮਾਰਨ ਦਾ ਕੀ ਫਾਇਦਾ? ਮੈਂ ਇਹ ਬਿਲਕੁਲ ਨਹੀਂ ਕਹਿੰਦਾ ਕਿ ਸਾਰਾ ਕੁਝ ਨਰਿੰਦਰ ਮੋਦੀ ਸਰਕਾਰ ਦੀਆਂ ਗਲਤੀਆਂ ਨੇ। ਮੈਂ ਕਹਿੰਦਾ ਕਿ ਰਾਜੀਵ ਗਾਂਧੀ ਨੇ 1985 'ਚ ਆਖਿਆ ਸੀ ਭਾਰਤ 21ਵੀਂ ਸਦੀ ਵਾਸਤੇ ਤਿਆਰ ਹੋ ਜਾਵੇ।
ਉਹਦੇ ਤੋਂ ਬਾਅਦ 15 ਸੇ ਲਾ ਲਓ, 25 ਸਾਲ ਹੁਣ ਵਾਲਿਆਂ ਦੇ ਲਾ ਲਓ, ਇਹਦੇ ਦਰਮਿਆਨ ਕਿੰਨੀਆਂ ਸਰਕਾਰਾਂ ਸਨ? ਰਾਜੀਵ ਗਾਂਧੀ, ਵੀਪੀ ਸਿੰਘ, ਚੰਦਰ ਸ਼ੇਖਰ, ਨਰਸਿਮਹਾ ਰਾਓ, ਦੇਵਗੌੜਾ, ਇੰਦਰ ਕੁਮਾਰ ਗੁਜਰਾਲ, ਵਾਜਪਾਈ, ਮਨਮੋਹਨ ਸਿੰਘ ਤੇ ਹੁਣ ਨਰਿੰਦਰ ਮੋਦੀ। ਇਹਨਾਂ ਚੋਂ ਕਿਸੇ ਨੇ ਵੀ ਜਿਹੜਾ ਕੋਈ ਕੱਦੂ 'ਚ ਤੀਰ ਮਾਰਿਆ, ਉਹ ਭਾਰਤ ਦੇ ਲੋਕਾਂ ਨੂੰ ਅਜੇ ਤੱਕ ਦਿਸਦਾ ਨਹੀਂ। ਅਸੀਂ ਬਾਕੀ ਗੱਲਾਂ ਦੇ ਸੋਹਲੇ ਗਾਉਂਦੇ ਹਾਂ ਕਿ ਭਾਰਤ ਕਦੇ ਅੱਗੇ ਵਧੇਗਾ। ਮੈਂ ਚਾਹੂੰਗਾ ਕਿ ਸਾਡੇ ਭਾਰਤ ਦੇਸ਼ ਦੇ ਲੋਕ ਔਰ ਖਾਸ ਕਰਕੇ ਸਾਡੇ Punjab ਦੇ ਲੋਕ ਇਹਨਾਂ ਗੱਲਾਂ ਬਾਰੇ ਸੋਚਣ, ਜ਼ਰੂਰ ਸੋਚਣ। ਤੁਹਾਡੇ ਕੋਲ ਲੀਡਰ ਆਉਂਦੇ ਆ, ਤੁਹਾਡੇ ਕੋਲ ਸਾਧ ਸੰਤ ਵੀ ਆਉਂਦੇ ਆ, ਤੁਹਾਡੇ ਕੋਲ ਸਮਾਜ ਵਿਗਿਆਨੀ ਤੇ ਸੋਸ਼ਲ ਵਰਕਰ ਵੀ ਆਉਂਦੇ ਆ। ਜਿਹੜਾ ਵੀ ਕੋਈ ਆਉਂਦਾ, ਉਹਨਾਂ ਸਾਰਿਆਂ ਦੇ ਅੱਗੇ ਇਹ ਸਵਾਲ ਪੇਸ਼ ਕਰਿਆ ਕਰੋ ਕਿ ਕੀ ਭਾਰਤ ਨੇ ਅੱਗੇ ਵੀ ਵਧਣਾ ਕਿ ਉੱਥੇ ਦਾ ਉੱਥੇ ਖਲੋਤੇ ਉਹ ਸ਼ਰਾਬੀ ਵਾਲੀ ਹਾਲਤ ਹੈ ਜਿਹੜਾ ਚੌਕ 'ਚ ਖੜਾ। ਸਿਪਾਹੀ ਨੇ ਪੁੱਛਿਆ ਸੀ, ਉਹ ਕੀ ਕਰਦਾ? ਕਹਿੰਦਾ ਘਰ ਨੂੰ ਚੱਲਿਆ। ਉਹ ਕਹਿੰਦੇ ਜਾਂਦਾ ਤੇ ਹੈ ਨਹੀਂ। ਕਹਿੰਦਾ ਜਾਣ ਦੀ ਲੋੜ ਹੀ ਨਹੀਂ, ਇਸ ਵੇਲੇ ਸਾਰੀ ਦੁਨੀਆ ਮੇਰੀਆਂ ਅੱਖਾਂ ਅੱਗੇ ਘੁੰਮਦੀ ਹੈ, ਜਦੋਂ ਮੇਰੇ ਘਰ ਦਾ ਦਰਵਾਜ਼ਾ ਦਿਸ ਪਿਆ ਮੈਂ ਭੱਜ ਕੇ ਅੰਦਰ ਵੜ ਜਾਊਂਗਾ। ਕੀ ਭਾਰਤ ਨੇ ਉਹ ਸ਼ਰਾਬੀ ਵਾਲੀ ਹਾਲਤ ਵਿੱਚ ਖੜੇ ਰਹਿਣਾ? ਇਹ ਕੁਝ ਗੱਲਾਂ ਸਨ ਜਿਹੜੀਆਂ ਮੈਂ ਤੁਹਾਡੇ ਨਾਲ ਕਰਨੀਆਂ ਚਾਹੁੰਦਾ ਸਾਂ। ਪਤਾ ਨਹੀਂ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ ਹੋਣਗੀਆਂ, ਪਰ ਜੋ ਵੀ ਹੈ, ਜੋ ਕੌੜ ਫਿੱਕ ਮੇਰੇ ਮਨ 'ਚ ਸੀ, ਮੈਂ ਤੁਹਾਡੇ ਅੱਗੇ ਰੱਖ ਦਿੱਤੀ ਹੈ। ਇੰਨੀਆਂ ਕੁ ਗੱਲਾਂ ਨਾਲ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ। ਆਗਿਆ ਦਿਓ, ਬਹੁਤ ਬਹੁਤ ਤੁਹਾਡੀ ਮਿਹਰਬਾਨੀ। ਦੇਖਦੇ ਰਹੋ ਟੀਵੀ ਪ੍ਰਾਈਮ ਏਸ਼ੀਆ, ਤੁਹਾਡਾ ਆਪਣਾ, ਤੁਹਾਡੇ ਲਈ।